ਪਰਮਾਤਮਾ ਦੇ ਫੈਸਲੇ ਤੋਂ ਖੁਸ਼ ਰਿਹਾ ਕਰੋ, ਕਿਉਂਕਿ ਸਾਡੇ ਲਈ ਸਿਰਫ ਉਹੀ ਕਰਦਾ ਹੈ ਜੋ ਸਾਡੇ ਲਈ ਚੰਗਾ ਹੋਵੇ। ਜੋ ਇਨਸਾਨ ਪਰਮਾਤਮਾ ਨੂੰ ਸੱਚੇ ਦਿਲੋਂ ਯਾਦ ਕਰਦਾ ਰਹਿੰਦਾ ਹੈ, ਪਰਮਾਤਮਾ ਉਸ ਇਨਸਾਨ ਦਾ ਕਦੇ ਵੀ ਮਾੜਾ ਨਹੀਂ ਹੋਣ ਦਿੰਦਾ। ਪਰਮਾਤਮਾ ਉਸ ਇਨਸਾਨ ਦਾ ਹਮੇਸ਼ਾ ਸਾਥ ਦਿੰਦਾ ਰਹਿੰਦਾ ਹੈ। ਪਰਮਾਤਮਾ ਉਸ ਇਨਸਾਨ ਨੂੰ ਕਦੇ ਵੀ ਦੁੱਖ ਤਕਲੀਫ ਨਹੀਂ ਆਉਣ ਦਿੰਦਾ। ਮੇਰੇ ਬੱਚਿਆਂ ਨਾਲ ਹੀ ਮੇਰੀ ਜ਼ਿੰਦਗੀ ਹੈ, ਇਹਨਾਂ ਨਾਲ ਹੀ ਮੇਰਾ ਜਹਾਨ ਮਾਲਕਾ। ਤੱਤੀ ਵਾ ਵੀ ਨਾ ਲੱਗੇ ਕਦੇ ਮੇਰੇ ਬੱਚਿਆਂ ਨੂੰ, ਬਸ ਤੇਰੇ ਚਰਨਾਂ ਵਿੱਚ ਹੈ ਇਹੀ ਅਰਦਾਸ ਮਾਲਕਾ। ਇਨਸਾਨ ਆਪਦੇ ਬੱਚਿਆਂ ਲਈ ਆਪਦੀ ਸਾਰੀ ਜ਼ਿੰਦਗੀ ਨੇਕ ਕਮਾਈਆਂ ਕਰਨ ਵਿੱਚ ਲਾ ਦਿੰਦਾ ਹੈ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਰਹਿੰਦਾ ਹੈ ਕਿ ਮੇਰੀ ਔਲਾਦ ਨੂੰ ਕਦੇ ਵੀ ਕੋਈ ਦੁੱਖ ਤਕਲੀਫ ਨਾ ਆਵੇ। ਇਨਸਾਨ ਆਪਦੇ ਬੱਚਿਆਂ ਲਈ ਪਰਮਾਤਮਾ ਤੋਂ ਤੰਦਰੁਸਤੀ ਲਈ ਹੀ ਪਰਮਾਤਮਾ ਅੱਗੇ ਅਰਦਾਸ ਕਰਦਾ ਰਹਿੰਦਾ ਹੈ। ਪਰਮਾਤਮਾ ਤੋਂ ਸਿਰਫ ਦੋ ਚੀਜ਼ਾਂ ਹੀ ਮੰਗੋ, ਇੱਕ ਤੰਦਰੁਸਤੀ, ਦੂਜਾ ਸਰਬੱਤ ਦਾ ਭਲਾ। ਕਿਉਂਕਿ ਜੇ ਤੰਦਰੁਸਤੀ ਹੈ ਤਾਂ ਸਭ ਦਾ ਸਭ ਕੁਝ ਹੈ। ਜੇ ਸਰਬੱਤ ਦਾ ਭਲਾ ਮੰਗਾਂਗੇ ਤਾਂ ਆਪਣਾ ਭਲਾ ਆਪੇ ਹੋ ਜਾਣਾ ਹੈ। ਜੇ ਤੰਦਰੁਸਤੀ ਹੈ ਹੋ ਤਾਂ ਤੁਸੀਂ ਅਨੇਕ ਕਮਾਈਆਂ ਕਰ ਸਕਦੇ ਹੋ। ਜਦੋਂ ਇਨਸਾਨ ਤੰਦਰੁਸਤ ਹੁੰਦਾ ਹੈ ਤਾਂ ਉਸ ਦੀ ਕਿਰਤ ਕਮਾਈ ਵਿੱਚ ਵਾਧਾ ਹੁੰਦਾ ਹੈ। ਜੇ ਤੁਸੀਂ ਕਿਸੇ ਦਾ ਭਲਾ ਚਾਹੁੰਦੇ ਹੋ ਤਾਂ ਤੁਸੀਂ ਆਪਦਿਆਂ ਕਿਰਤ ਕਮਾਈਆਂ ਵਿੱਚੋਂ ਕਿਸੇ ਇਨਸਾਨ ਦਾ ਵੀ ਭਲਾ ਕਰ ਸਕਦੇ ਹੋ। ਜਦੋਂ ਤੁਸੀਂ ਕਿਸੇ ਇਨਸਾਨ ਦਾ ਭਲਾ ਕਰਦੇ ਹੋ ਤਾਂ ਤੁਹਾਡਾ ਵੀ ਭਲਾ ਪਰਮਾਤਮਾ ਆਪ ਕਰਦਾ ਹੈ। ਆਪਣੀ ਚੰਗੀ ਸੋਚ ਨੂੰ ਕਦੇ ਨਾ ਛੱਡੋ। ਤੁਸੀਂ ਆਪਦੀ ਸੋਚ ਨੂੰ ਚੰਗੀ ਹੀ ਬਣਾ ਕੇ ਰੱਖੋ। ਬਹੁਤ ਲੋਕ ਤੁਹਾਡੇ ਬਾਰੇ ਗਲਤ ਸੋਚਣਗੇ। ਕੋਈ ਕਿੰਨਾ ਵੀ ਤੁਹਾਡੇ ਬਾਰੇ ਗਲਤ ਸੋਚ ਰੱਖਦਾ ਹੋਵੇ, ਪਰ ਤੁਸੀਂ ਉਸ ਦੀ ਗੱਲ ਦਾ ਕਦੇ ਵੀ ਬੁਰਾ ਨਾ ਮੰਨੋ। ਗਲਤ ਸੋਚ ਰੱਖਣ ਵਾਲੇ ਇਨਸਾਨ ਬਹੁਤ ਹੀ ਘਟੀਆ ਇਨਸਾਨ ਹੁੰਦੇ ਹਨ। ਤੁਹਾਡੇ ਤੋਂ ਜਿੰਨਾ ਵੀ ਹੋ ਸਕੇ ਤੁਸੀਂ ਗਲਤ ਸੋਚ ਰੱਖਣ ਵਾਲੇ ਇਨਸਾਨ ਤੋਂ ਦੂਰ ਹੀ ਰਹੋ ਤਾਂ ਤੁਹਾਡੇ ਲਈ ਠੀਕ ਹੀ ਰਹੇਗਾ। ਗਲਤ ਸੋਚ ਰੱਖਣ ਵਾਲੇ ਇਨਸਾਨ ਤੁਹਾਡੇ ਨਾਲ ਕੁਝ ਗਲਤ ਹੀ ਕਰਨਗੇ, ਪਰ ਤੁਸੀਂ ਕਦੇ ਵੀ ਆਪਣਾ ਚੰਗਾਪਣ ਨਾ ਛੱਡਿਓ। ਇਸ ਦੁਨੀਆ ਵਿੱਚ ਇਹਨਾਂ ਗਲਤ ਇਨਸਾਨਾਂ ਵਿੱਚ ਤੁਸੀਂ ਚੰਗੇ ਬਣ ਕੇ ਹੀ ਜੀਵੋ ਤੇ ਆਪਦੀਆਂ ਖੁਸ਼ੀਆਂ ਵਿੱਚ ਆਨੰਦ ਮਾਣੋ। ਇਸ ਦੁਨੀਆ ਵਿੱਚ ਤੁਹਾਡਾ ਚੰਗਾ ਕੰਮ ਕਰਿਆ ਹੋਇਆ ਹੋਰ ਕੋਈ ਵੇਖੇ ਨਾ ਵੇਖੇ, ਪਰ ਰੱਬ ਸਭ ਕੁਝ ਵੇਖਦਾ ਹੈ। ਰੱਬ ਦੀ ਨਿਗਾਹ ਤੁਹਾਡੇ ਤੇ ਹਰ ਸਮੇਂ, ਹਰ ਪਲ, ਹਰ ਟਾਈਮ ਰਹਿੰਦੀ ਹੈ। ਇਸ ਦੁਨੀਆ ਵਿੱਚ ਕੋਈ ਕਿੰਨੇ ਵੀ ਗਲਤ ਕੰਮ ਕਰਦਾ ਹੈ ਅਤੇ ਕੋਈ ਵੀ ਕਿੰਨੇ ਚੰਗੇ ਕੰਮ ਕਰਦਾ ਹੈ, ਪਰ ਰੱਬ ਦੀ ਨਿਗਾਹ ਸਭ ਤੇ ਰਹਿੰਦੀ ਹੈ। ਰੱਬ ਤੋਂ ਕੋਈ ਵੀ ਇਨਸਾਨ ਕੁਝ ਵੀ ਨਹੀਂ ਛੁਪਾ ਸਕਦਾ।
ਕੋਈ ਕਿੰਨਾ ਵੀ ਤੁਹਾਡੇ ਬਾਰੇ ਮਾੜਾ ਸੋਚਦਾ ਰਹੇ, ਪਰ ਤੁਸੀਂ ਆਪਦਾ ਧਿਆਨ ਚੰਗੇ ਪਾਸੇ ਅਤੇ ਨੇਕ ਕਮਾਈਆਂ ਵੱਲ ਹੀ ਰੱਖਣਾ। ਅੱਗੇ ਵਧਣ ਲਈ ਮਾੜੇ ਰਾਹ ਵੱਲ ਨਹੀਂ ਤੱਕੀਦਾ, ਸਦਾ ਮਿਹਨਤ ਦੀ ਕਮਾਈ ਤੇ ਆਪਣੇ ਗੁਰੂ ਸਾਹਿਬ ਤੇ ਵਿਸ਼ਵਾਸ ਰੱਖੀਦਾ। ਜੇ ਤੁਸੀਂ ਆਪਦੇ ਪਰਮਾਤਮਾ ਤੇ ਵਿਸ਼ਵਾਸ ਰੱਖਦੇ ਹੋ ਤਾਂ ਪਰਮਾਤਮਾ ਵੀ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਦਾ ਹੈ। ਪਰਮਾਤਮਾ ਤੁਹਾਨੂੰ ਕਦੇ ਵੀ ਮਾੜੇ ਰਸਤੇ ਵੱਲ ਨਹੀਂ ਜਾਣ ਦੇਵੇਗਾ। ਪਰਮਾਤਮਾ ਹਮੇਸ਼ਾ ਤੁਹਾਨੂੰ ਚੰਗੇ ਰਸਤੇ ਵੱਲ ਹੀ ਲੈ ਕੇ ਜਾਵੇਗਾ।